ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਦੂਸਰਾ। ਮਾਤਾ ਗੰਗਾ ਜੀ ਦਾ ਪੁੱਤਰ ਵਰ ਵਾਸਤੇ ਬਾਬਾ ਬੁੱਢਾ ਜੀ ਪਾਸ ਜਾਣਾ। ਸਾਧ ਕੀ ਮਹਿਮਾ ਬੇਦ ਨ ਜਾਣੈ, ਜੇਤਾ ਸੁਨੇ ਤੇਤਾ ਬਖਿਆਨ ਹੈ। ਸਾਧ ਕੀ ਉਪਮਾ ਤਿਹੁ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਸੁਖਮਨੀ ਸਾਹਿਬ ਜੀ। ਸਤਿਗੁਰੂ ਜੀ ਨੇ ਆਪਣੇ ਮਹਿਲਾਂ ਨੂੰ ਪੁੱਤਰ ਵਰ ਵਾਸਤੇ ਬਾਬਾ ਬੁੱਢਾ ਜੀ ਪਾਸ ਜਾਣ ਵਾਸਤੇ ਕਿਹਾ। ਬਾਬਾ ਬੁੱਢਾ ਜੀ ਸੱਚੇ ਸਾਧ, ਸੰਤ ਤੇ ਬ੍ਰਹਮ ਗਿਆਨੀ ਸਨ। ਆਪ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਗੁਰੂ ਘਰ ਦੇ ਸੇਵਕ ਬਣੇ ਸਨ ਤੇ ਗੁਰੂ ਘਰ ਦੀ ਸੇਵਾ ਕਰਦਿਆਂ ਸਾਰੀ ਆਯੂ ਬਤੀਤ ਕਰ ਰਹੇ ਸਨ। ਗੁਰੂ ਘਰ ਦੀ ਸੇਵਾ ਕਰਨ ਦਾ ਜਿੰਨਾ ਉਤਸ਼ਾਹ ਤੇ ਪ੍ਰੇਮ ਜਵਾਨੀ ਵੇਲੇ ਸੀ, ਉਸ ਨਾਲੋਂ ਵੀ ਕਈ ਗੁਣਾ ਵੱਧ ਬੁਢੇਪੇ ਵੇਲੇ ਸੀ। ਇਸ ਮਹਾਂਵਾਕ ਅਨੁਸਾਰ ਸਿਮਰਨ ਕਰਦਿਆਂ, ਸੇਵਾ ਕਾਰਨ ਸਾਧਨਾ ਕਰਦਿਆਂ ਅਤੇ ਹੁਕਮ ਮੰਨਦਿਆਂ ਹੋਇਆਂ ਬਾਬਾ ਜੀ ਉਸ ਪੜਾਅ ਉੱਤੇ ਪੁੱਜ ਗਏ ਸਨ, ਜਿੱਥੇ ਜਾ ਕੇ ਸਾਧ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਰਹਿ ਸਕਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸਾਧ ਬ੍ਰਹਮ ਰੂਪ ਹੋ ਜਾਂਦਾ ਹੈ। ਆਪ ਬ੍ਰਹਮ ਗਿਆਨੀ ਐਸੇ ਸਨ, ਜਿਵੇਂ ਸਾਹਿਬਾਂ ਨੇ ਕਿਹਾ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਇ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਸ੍ਰੀ ਸੁਖਮਨੀ ਸਾਹਿਬ ਜੀ ਦੇ ਇਹ ਸਾਰੇ ਲੱਛਣ ਬਾਬਾ ਬੁੱਢਾ ਜੀ ਦੇ ਜੀਵਨ ਤੇ ਸੁਭਾਅ ਨਾਲ ਢੁਕਦੇ ਸਨ। ਉਹ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ ਨਹੀਂ ਸਨ ਕਰਦੇ। ਸੱਚ ਬੋਲਦੇ ਤੇ ਸੱਚ ਸੁਣਦੇ ਸਨ। ਸਤਿਗੁਰੂ ਜੀ ਤੇ ਜਨਤਾ ਦੀ ਸੇਵਾ ਕਰਦੇ ਸਨ। ਲਮੇਰੀ ਆਯੂ ਵਿੱਚ ਉਹ ਤਾਂ ਇਸ ਅਵਸਥਾ ਉੱਤੇ ਜਾ ਪੁੱਜੇ ਸਨ। ਬ੍ਰਹਮ ਗਿਆਨੀ ਕੋ ਖੋਜੈ ਮਹੇਸਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬਾਬਾ ਬੁੱਢਾ ਜੀ ਨੂੰ ਐਸੇ ਮਹਾਂਪੁਰਸ਼ ਤੇ ਬ੍ਰਹਮ ਗਿਆਨੀ ਜਾਣ ਕੇ ਹੀ ਸਰਬ ਸ਼ਕਤੀਵਾਨ ਸਤਿਗੁਰੂ ਜੀ ਨੇ ਆਪਣੇ ਮਹਿਲਾਂ ਨੂੰ ਸਲਾਹ ਦਿੱਤੀ ਸੀ ਕਿ ਉਹ ਬਾਬਾ ਜੀ ਦੇ ਡੇਰੇ ਪੁੱਜਣ। ਬਾਬਾ ਜੀ ਬੀੜ ਵਿੱਚ ਰਿਹਾ ਕਰਦੇ ਸਨ। ਇਹ ਬੀੜ ਟੰਡ ਕਸੇਲ ਨਗਰਾਂ ਦੇ ਨੇੜੇ ਸੀ, ਜਿੱਥੇ ਹੁਣ ਗੁਰਦੁਆਰਾ ਬਾਬਾ ਬੁੱਢਾ ਜੀ ਦੀ ਬੀੜ ਹੈ। ਇਹਨਾਂ ਪਾਸ ਬਹੁਤ ਸਾਰੇ ਸੰਤ ਮਹਾਤਮਾ ਰਿਹਾ ਕਰਦੇ ਸਨ। ਗਊਆਂ ਆਮ ਹੁੰਦੀਆਂ ਸਨ। ਬਾਬਾ ਜੀ ਜਦੋਂ ਗੁਰੂ ਜੀ ਦੀ ਸੇਵਾ ਤੋਂ ਵਿਹਲੇ ਹੁੰਦੇ ਤਾਂ ਬੀੜ ਵਿੱਚ ਚਲੇ ਜਾਂਦੇ ਅਤੇ ਉੱਥੇ ਗਊਆਂ ਦੀ ਸੇਵਾ ਕਰਾਉਂਦੇ। ਸਤਿਗੁਰੂ ਜੀ ਦੇ ਕਹਿਣ ਅਨੁਸਾਰ ਮਾਤਾ ਗੰਗਾ ਜੀ ਨੇ ਇਹ ਤਾਂ ਫੈਸਲਾ ਕਰ ਲਿਆ ਕਿ ਉਹ ਬਾਬਾ ਬੁੱਢਾ ਜੀ ਤੇ ਹੋਰ ਸੰਤਾਂ ਤੇ ਬ੍ਰਹਮ ਗਿਆਨੀਆਂ ਦੀ ਸੇਵਾ ਕਰਨ ਵਾਸਤੇ ਬੀੜ ਵਿੱਚ ਜਾਣਗੇ, ਪਰ ਇਹ ਨਾ ਪੁੱਛਿਆ ਕਿ ਜਾਣਾ ਕਿਵੇਂ ਚਾਹੀਏ। ਗੁਰੂ ਘਰ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ ਸੀ।
ਮਾਤਾ ਜੀ ਨੇ ਰੱਥ ਜੁੜਵਾਏ, ਕਈ ਪ੍ਰਕਾਰ ਦੇ ਭੋਜਨ ਤਿਆਰ ਕਰਵਾ ਕੇ ਨਾਲ ਦਾਸੀਆਂ ਤੇ ਸਿੱਖਾਂ ਨੂੰ ਲਿਆ। ਸ਼ਾਹੀ ਠਾਠ ਬਾਠ ਨਾਲ ਮਾਤਾ ਜੀ ਰਾਮਦਾਸਪੁਰ ਤੋਂ ਤੁਰੇ। ਸੰਤ ਦੇ ਮਨ ਦੀ ਮੌਜ ਦਾ ਵੀ ਕਿਸੇ ਅੰਤ ਨਹੀਂ ਪਾਇਆ। ਜਿਸ ਸਮੇਂ ਮਾਤਾ ਜੀ ਬੀੜ ਵਿੱਚ ਪੁੱਜੇ ਤਾਂ ਰੱਥਾਂ ਦੇ ਚੱਲਣ ਦਾ ਖੜਕਾ ਹੋਇਆ। ਉਸ ਵੇਲੇ ਬਾਬਾ ਬੁੱਢਾ ਜੀ ਪਰਮਾਤਮਾ ਦੇ ਚਰਨਾਂ ਨਾਲ ਲਿਵ ਜੋੜੀ ਬੈਠੇ ਸਨ। ਉਹਨਾਂ ਨੇ ਸਹਿਜ ਸੁਭਾਅ ਪੁੱਛਿਆ, ਖੜਕਾ ਕੈਸਾ ਹੈ? ਗਊਆਂ ਡਰ ਰਹੀਆਂ ਹਨ। ਬਾਬਾ ਜੀ, ਸਤਿਗੁਰੂ ਜੀ ਦੇ ਮਹਿਲ ਆ ਰਹੇ ਹਨ। ਇੱਕ ਸਿੱਖ ਨੇ ਬਾਬਾ ਜੀ ਨੂੰ ਦੱਸਿਆ। ਸਤਿਗੁਰਾਂ ਦੇ ਮਹਿਲਾਂ ਨੂੰ ਕਿੱਧਰ ਭਾਜੜਾਂ ਪੈ ਗਈਆਂ? ਬਾਬਾ ਜੀ ਦਾ ਦੂਸਰਾ ਬਚਨ ਸੀ। ਭੋਲੇ ਪਾਸ ਸਰਾਪ ਮੂੰਹੋਂ ਨਿਕਲ ਗਿਆ। ਜਦ ਮਾਤਾ ਜੀ ਬਾਬਾ ਬੁੱਢਾ ਜੀ ਕੋਲ ਪੁੱਜੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਪੁੱਤਰ ਵਰ ਮਿਲਣ ਦੀ ਥਾਂ ਭਾਜੜਾਂ ਪੈਣ ਦਾ ਸਰਾਪ ਮਿਲ ਗਿਆ ਹੈ। ਸੰਤਾਂ ਨੂੰ ਭੋਜਨ ਛਕਾ ਦਿੱਤਾ, ਪਰ ਹਿਰਦਾ ਘਬਰਾ ਗਿਆ। ਨਿਰਾਸ਼ ਚਿੱਤ ਪਿੱਛੇ ਮੁੜ ਆਏ। ਜਦ ਸਤਿਗੁਰੂ ਜੀ ਮਿਲੇ ਤਾਂ ਮਾਤਾ ਗੰਗਾ ਜੀ ਨੇ ਕਿਹਾ, ਤੁਸਾਂ ਪੁੱਤਰ ਵਰ ਲੈਣ ਵਾਸਤੇ ਭੇਜਿਆ ਸੀ, ਪਰ ਬਾਬਾ ਜੀ ਨੇ ਤਾਂ ਮੈਨੂੰ ਸਰਾਪ ਦੇ ਦਿੱਤਾ ਹੈ। ਸਰਾਪ ਦੇਣ ਦੀ ਸਾਰੀ ਕਥਾ ਸਹਿ ਕਹਿ ਸੁਣਾਈ ਤਾਂ ਕਥਾ ਸੁਣ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਕਿਸੇ ਮਹਾਂਪੁਰਖ ਨੂੰ ਮਿਲਣ ਵਾਸਤੇ ਇਸ ਤਰ੍ਹਾਂ ਸ਼ਾਹੀ ਠਾਠ ਬਾਠ ਨਾਲ ਨਹੀਂ ਜਾਣਾ ਚਾਹੀਦਾ। ਬਾਬਾ ਬੁੱਢਾ ਜੀ ਕਿਸਾਨ ਸਾਧੂ ਹਨ। ਕਿਹਾ ਚੰਗਾ ਹੁੰਦਾ ਕਣਕ ਤੇ ਛੋਲੇ ਰਲਾ ਕੇ ਮਿੱਸਾ ਆਟਾ ਆਪ ਪੀਠਾ ਜਾਂਦਾ। ਉਸ ਆਟੇ ਦੀਆਂ ਸ਼ਰਧਾ ਨਾਲ ਮਿੱਸੀਆਂ ਰੋਟੀਆਂ ਆਪਣੀ ਹੱਥੀਂ ਪਕਾਈਆਂ ਜਾਂਦੀਆਂ। ਉਹਨਾਂ ਰੋਟੀਆਂ ਨੂੰ ਮੱਖਣ ਨਾਲ ਚੋਪੜਿਆ ਜਾਂਦਾ। ਗੰਢੇ ਰੱਖ ਕੇ ਰੋਟੀਆਂ ਬੰਨ੍ਹ ਕੇ ਸਿਰ ਉੱਤੇ ਚੁੱਕ ਕੇ ਅਤੇ ਲੱਸੀ ਦਾ ਗੜਵਾ ਲੈ ਕੇ ਇੱਥੋਂ ਬੀੜ ਤੱਕ ਪੈਦਲ ਜਾਂਦਿਓ ਤਾਂ ਕਿਤੇ ਵਰ ਪ੍ਰਾਪਤ ਹੋਣਾ ਸੀ। ਸੰਤ ਸਾਧੂ ਨੂੰ ਮਿਲਣ ਗਿਆਂ ਗਰੀਬੀ ਵੇਸ ਤੋਂ ਕੰਮ ਲਈਦਾ ਹੈ। ਹੰਕਾਰ ਤੇ ਮਾਇਆ ਦਾ ਦਿਖਾਵਾ ਨਹੀਂ ਕਰੀਦਾ। ਮਾਤਾ ਗੰਗਾ ਜੀ ਨੇ ਸਾਰੇ ਬਚਨ ਧਿਆਨ ਨਾਲ ਸੁਣੇ। ਉਹ ਤਾਂ ਜਾਨ ਵਾਰ ਕੇ ਵੀ ਪੁੱਤਰ ਗੋਦ ਖਿਡਾਉਣਾ ਚਾਹੁੰਦੇ ਸਨ। ਉਹਨਾਂ ਨੇ ਮਨ ਹੀ ਮਨ ਫੈਸਲਾ ਕਰ ਲਿਆ ਕਿ ਸਵੇਰੇ ਉਸੇ ਤਰ੍ਹਾਂ ਕਰਨਗੇ। ਸਤਿਗੁਰੂ ਜੀ ਨੂੰ ਇਹ ਉੱਤਰ ਦਿੱਤਾ, ਮੈਂ ਭੁੱਲ ਗਈ, ਮੈਨੂੰ ਚੇਤਾ ਨਾ ਰਿਹਾ, ਨਹੀਂ ਤੇ ਤੁਸਾਂ ਕੋਲੋਂ ਪੁੱਛ ਲੈਂਦੀ ਕਿ ਕਿਸ ਤਰ੍ਹਾਂ ਬਾਬਾ ਜੀ ਦੇ ਡੇਰੇ ਪੁੱਜਾਂ। ਅੱਛਾ, ਸਵੇਰੇ ਆਪ ਚੱਕੀ ਪੀਹ ਕੇ ਮਿੱਸੇ ਪ੍ਰਸ਼ਾਦੇ ਤਿਆਰ ਕਰਾਂਗੀ। ਸੱਚ ਹੈ, ਜੇ ਪੁੱਤਰ ਮੈਂ ਗੋਦ ਖਿਡਾਉਣਾ ਹੈ ਤਾਂ ਸੇਵਾ ਮੈਨੂੰ ਕਰਨੀ ਚਾਹੀਦੀ ਹੈ। ਸਵੇਰ ਹੋਈ। ਮਾਤਾ ਗੰਗਾ ਜੀ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਪਾਠ ਕੀਤਾ। ਪਾਠ ਕਰਨ ਪਿੱਛੋਂ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਬੇਰੜਾ, ਕਣਕ ਤੇ ਛੋਲੇ ਲੈ ਕੇ ਛੱਟਿਆ, ਚੁਣਿਆ ਤੇ ਚੰਗੀ ਤਰ੍ਹਾਂ ਸਾਫ਼ ਕਰਕੇ ਚੱਕੀ ਵਿੱਚ ਪੀਠਾ। ਵਾਹਵਾ ਤਿੰਨ ਕੁ ਸੇਰ ਆਟਾ ਪੀਹ ਕੇ ਆਪ ਭਾਰੀਆਂ ਰੋਟੀਆਂ ਪਕਾਈਆਂ, ਮੱਖਣ ਨਾਲ ਚੋਪੜੀਆਂ। ਇੱਕ ਕੌਲ ਮੱਖਣ ਦਾ ਭਰ ਲਿਆ ਤੇ ਇੱਕ ਛੰਨਾ ਦਹੀਂ ਦਾ। ਰੋਟੀਆਂ ਕੋਰੇ ਪੋਣੇ ਵਿੱਚ ਬੰਨ੍ਹੀਆਂ, ਉਹਨਾਂ ਉੱਪਰ ਛੰਨਾ ਤੇ ਕੌਲ ਬੰਨ੍ਹਿਆ।
ਦਾਸੀ ਨੂੰ ਚਾਟੀ ਲੱਸੀ ਦਾ ਚੁਕਾ ਲਿਆ। ਇੱਕ ਕੰਨੀ ਮੋਟੇ-ਮੋਟੇ ਗੰਢੇ ਬੰਨ੍ਹ ਲਏ, ਜਿਵੇਂ ਪਿੰਡਾਂ ਦੇ ਕਿਸਾਨਾਂ ਦੀਆਂ ਇਸਤਰੀਆਂ ਹਲ ਵਾਹੁੰਦੇ ਪੁਰਸ਼ਾਂ ਦੀਆਂ ਰੋਟੀਆਂ ਲੈ ਕੇ ਬਾਹਰ ਜਾਂਦੀਆਂ ਹਨ, ਤਿਵੇਂ ਮਾਤਾ ਗੰਗਾ ਜੀ ਨੰਗੇ ਪੈਰੀਂ ਰੋਟੀਆਂ ਸਿਰ ਉੱਤੇ ਰੱਖ ਕੇ ਰਾਮਦਾਸਪੁਰ ਤੋਂ ਬਾਬਾ ਬੁੱਢਾ ਜੀ ਦੀ ਬੀੜ ਵੱਲ ਤੁਰ ਪਏ। ਸੰਗ ਨਹੀਂ ਕੀਤੀ, ਕਿਸੇ ਡਰ ਤੇ ਝਿਜਕ ਨੇ ਉਹਨਾਂ ਦੇ ਪੈਰ ਨਹੀਂ ਫੜੇ। ਖੁਸ਼ੀ-ਖੁਸ਼ੀ ਮਨ ਵਿੱਚ ਪੁੱਤਰ ਖਿਡਾਉਣ ਦੀਆਂ ਸੱਧਰਾਂ ਰੱਖੀ ਮਾਤਾ ਜੀ ਤੁਰੇ ਗਏ। ਸੱਚੀ ਪ੍ਰੀਤ ਨੇ ਬਾਬਾ ਬੁੱਢਾ ਜੀ ਦੇ ਹਿਰਦੇ ਨੂੰ ਪਹਿਲਾਂ ਹੀ ਸੁਰਜੀਤ ਕਰ ਦਿੱਤਾ। ਕਰਤਾਰ ਨੇ ਬਾਬਾ ਜੀ ਨੂੰ ਬਹੁਤ ਭੁੱਖ ਲਾ ਦਿੱਤੀ। ਉਹ ਉਸ ਰਾਹ ਉੱਪਰ ਆ ਗਏ ਜਿੱਧਰੋਂ ਮਾਤਾ ਜੀ ਨੇ ਜਾਣਾ ਸੀ। ਬਾਬਾ ਜੀ ਬੇਸਬਰੀ ਨਾਲ ਰਾਹ ਤੱਕਣ ਲੱਗੇ। ਲੰਮਾ ਪੰਧ ਕਰਕੇ ਮਾਤਾ ਗੰਗਾ ਜੀ ਬੀੜ ਵਿੱਚ ਪੁੱਜੇ। ਉਹਨਾਂ ਦੇ ਚਿਹਰੇ ਉੱਤੇ ਰਾਹ ਦੀ ਧੂੜ ਪੈ ਗਈ। ਨੰਗੇ ਪੈਰਾਂ ਨੇ ਘੱਟੇ ਨਾਲ ਰੰਗ ਬਦਲ ਦਿੱਤਾ। ਤਨ ਨੂੰ ਮੁੜਕਾ ਆ ਗਿਆ। ਜਿਉਂ ਹੀ ਬਾਬਾ ਜੀ ਨੇ ਮਾਤਾ ਜੀ ਹੋਰਾਂ ਨੂੰ ਨੇੜੇ ਆਉਂਦਿਆਂ ਤੱਕਿਆ ਤਾਂ ਨੱਸ ਕੇ ਅੱਗੇ ਹੋਏ। ਦੋਵੇਂ ਬਾਹੀਂ ਫੈਲਾ ਕੇ ਮਾਤਾ ਜੀ ਦੇ ਸਿਰ ਉੱਪਰੋਂ ਰੋਟੀਆਂ ਚੁੱਕ ਲਈਆਂ। ਖੁਸ਼ੀ ਵਿੱਚ ਬੋਲੀ ਗਏ, ਮਾਤਾ ਜੀ ਬਹੁਤ ਚੰਗਾ ਕੀਤਾ, ਅੱਜ ਮੈਨੂੰ ਬਹੁਤ ਭੁੱਖ ਲੱਗੀ ਹੈ। ਮਿੱਸੇ ਪ੍ਰਸ਼ਾਦੇ ਖਾਣ ਨੂੰ ਚਿੱਤ ਕਰਦਾ ਸੀ। ਸਤਿਗੁਰੂ ਜੀ ਨੇ ਮਿਹਰ ਕੀਤੀ ਜੋ ਤੁਸਾਂ ਨੂੰ ਮੇਰੇ ਗਰੀਬ ਸਿੱਖ ਵੱਲ ਭੇਜਿਆ। ਮੈਂ ਹੁਣ ਬਹੁਤਾ ਬੁੱਢਾ ਹੋ ਗਿਆ ਹਾਂ, ਮੈਥੋਂ ਤੁਰ ਕੇ ਰਾਮਦਾਸਪੁਰ ਨਹੀਂ ਪੁੱਜਿਆ ਜਾਂਦਾ, ਨਹੀਂ ਤੇ ਤੁਸਾਂ ਕੋਲੋਂ ਪ੍ਰਸ਼ਾਦੇ ਛਕ ਆਇਆ ਕਰਾਂ। ਇਸ ਤਰ੍ਹਾਂ ਕਹਿੰਦੇ ਹੋਏ ਸਤਿਗੁਰੂ ਜੀ ਦਾ ਜਸ ਕਰਦੇ ਹੋਏ ਬਾਬਾ ਜੀ ਪ੍ਰਸ਼ਾਦੇ ਰੱਖ ਕੇ ਇੱਕ ਟਾਹਲੀ ਹੇਠਾਂ ਬੈਠ ਗਏ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਮਾਤਾ ਜੀ ਨੇ ਕੁਝ ਪ੍ਰਸ਼ਾਦੇ ਬਾਬਾ ਬੁੱਢਾ ਜੀ ਦੇ ਹੱਥਾਂ ਉੱਪਰ ਰੱਖੇ, ਮੱਖਣ ਪ੍ਰਸ਼ਾਦਿਆਂ ਉੱਤੇ ਰੱਖ ਦਿੱਤਾ, ਛੰਨਾ ਦਹੀਂ ਦਾ ਅੱਗੇ ਰੱਖਿਆ ਤੇ ਨਾਲ ਗੰਢੇ ਕਰ ਦਿੱਤੇ। ਪ੍ਰਸ਼ਾਦ ਛਕਦੇ ਛਕਦੇ ਬਾਬਾ ਜੀ ਅਨੇਕਾਂ ਸ਼ੁਭ ਬਚਨ ਕਰੀ ਗਏ। ਉਹਨਾਂ ਨੇ ਮੋਟੇ ਗੰਢੇ ਨੂੰ ਭੰਨਿਆ। ਗੰਢਾ ਭੰਨਦੇ ਹੋਏ ਬੋਲੇ, ਮਹਾਬਲੀ ਮਹਾਪ੍ਰਤਾਪੀ ਪੁੱਤਰ ਆਪਦੇ ਘਰ ਹੋਵੇਗਾ। ਜਿਸ ਤਰ੍ਹਾਂ ਮੈਂ ਗੰਢਿਆਂ ਦੇ ਸਿਰ ਭੰਨਦਾ ਹਾਂ, ਤਿਵੇਂ ਉਹ ਦੁਸ਼ਮਣਾਂ ਦਾ ਸਿਰ ਭੰਨਿਆ ਕਰਨਗੇ, ਯੁੱਧ ਕਰਨਗੇ, ਸ਼ੇਰਾਂ ਨਾਲ ਲੜਨਗੇ ਤੇ ਸ਼ੇਰਾਂ ਨੂੰ ਨੱਥ ਪਾਉਣਗੇ, ਪਾਤਸ਼ਾਹ ਹੋਣਗੇ ਪਾਤਸ਼ਾਹ। ਬਾਬਾ ਜੀ ਦੇ ਸਹਿਜ ਸੁਭਾਅ ਬੋਲੇ ਹੋਏ ਬਚਨਾਂ ਨੂੰ ਸੁਣ ਸੁਣ ਕੇ ਮਾਤਾ ਜੀ ਪ੍ਰਸੰਨ ਹੁੰਦੇ ਗਏ। ਪ੍ਰਸੰਨਤਾ ਨਾਲ ਉਹਨਾਂ ਦਾ ਹਿਰਦਾ ਧੜਕਣ ਲੱਗਾ। ਸੌ ਸਾਲ ਦੀ ਉਮਰ ਤੋਂ ਵੱਡੇ ਬਜ਼ੁਰਗ ਮਾਤਾ ਗੰਗਾ ਜੀ ਨੂੰ ਮਾਤਾ ਜੀ ਆਖ ਕੇ ਸਤਿਕਾਰ ਨਾਲ ਬੁਲਾਉਂਦੇ ਹੋਏ ਇਉਂ ਵਰ ਦੇਈ ਜਾਂਦੇ ਸਨ, ਜਿਵੇਂ ਵੈਦਿਕ ਸਮੇਂ ਬ੍ਰਹਮ ਰਿਖੀ ਲੋੜਵੰਦਾਂ ਨੂੰ ਵਰ ਦਿਆ ਕਰਦੇ ਸਨ। ਮਾਤਾ ਜੀ, ਤੁਸਾਂ ਦੀ ਕੁੱਖ ਹਰੀ ਹੋਵੇਗੀ, ਦੁਸ਼ਮਣਾਂ ਦੇ ਮੂੰਹ ਕਾਲੇ ਹੋਣਗੇ, ਗੁਰਿਆਈ ਤੁਸਾਂ ਦੇ ਪਰਿਵਾਰ ਕੋਲ ਰਹੇਗੀ, ਪੋਤਰੇ ਖਿਡਾਵੋਗੇ, ਚਿੰਤਾ ਨਾ ਕਰੋ। ਕਰਤਾਰ ਦਾ ਭਾਣਾ ਇਸੇ ਤਰ੍ਹਾਂ ਹੈ, ਸਿਦਕ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਬਾਬਾ ਜੀ ਨੇ ਰੱਜ ਕੇ ਪ੍ਰਸ਼ਾਦ ਮਿੱਠੀਆਂ ਰੋਟੀਆਂ ਦਾ ਛਕ ਲਿਆ, ਲੱਸੀ ਪੀਤੀ। ਜੋ ਰੋਟੀਆਂ ਹੋਰ ਸਨ ਉਹ ਹੋਰ ਸਿੱਖਾਂ ਨੂੰ ਛਕਾ ਦਿੱਤੀਆਂ ਗਈਆਂ। ਸਭ ਦੀਆਂ ਖੁਸ਼ੀਆਂ ਤੇ ਅਸੀਸਾਂ ਪ੍ਰਾਪਤ ਕਰਕੇ ਮਾਤਾ ਜੀ ਖੁਸ਼ੀ-ਖੁਸ਼ੀ ਮੁੜੇ। ਉਹ ਸਤਿਗੁਰੂ ਜੀ ਦੇ ਬਚਨ ਚੇਤੇ ਕਰਕੇ ਗਾਉਂਦੇ ਆਉਂਦੇ ਸਨ।
ਸੰਤ ਪ੍ਰਸਾਦ ਭਏ ਕਿਰਪਾਲਾ ਹੋਏ ਆਪ ਸਹਾਈ। ਗੁਣ ਨਿਧਾਨ ਨਿਤ ਗਾਵੇ ਨਾਨਕ ਸਹਸਾ ਦੁਖ ਮਿਟਾਈ। ਰਾਮਦਾਸਪੁਰ ਸ਼੍ਰੀ ਅੰਮ੍ਰਿਤਸਰ ਪਹੁੰਚ ਕੇ ਮਾਤਾ ਜੀ ਨੇ ਬਾਬਾ ਬੁੱਢਾ ਜੀ ਦੇ ਬੋਲੇ ਬਚਨ ਸਾਰੇ ਸਤਿਗੁਰੂ ਜੀ ਨੂੰ ਸੁਣਾ ਦਿੱਤੇ। ਸਤਿਗੁਰੂ ਜੀ ਨੇ ਉੱਤਰ ਦਿੱਤਾ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ, ਤੁਸਾਂ ਦੀ ਇੱਛਾ ਪੂਰੀ ਹੋ ਜਾਵੇਗੀ। ਮਾਤਾ ਜੀ ਹਰ ਰੋਜ਼ ਇਸ ਸ਼ਬਦ ਦਾ ਪਾਠ ਕਰਦੇ ਰਹੇ। ਔਖਦ ਖਾਇਓ ਹਰ ਕੋ ਨਾਉ, ਸੁਖ ਪਾਏ ਦੁਖ ਬਿਨਸਿਆ ਥਾਉ। ਤਾਪ ਗਿਆ ਬਗ ਤਾਪ ਗਿਆ ਬਚਨ ਗੁਰ ਪੂਰੇ, ਆਨੰਦ ਭਇਆ ਸਭ ਮਿਟੇ ਵਿਸੂਰੇ। ਰਹਾਉ। ਜੀ ਜੰਤ ਸਗਲੇ ਸੁਖ ਪਾਇਆ, ਪਾਰ ਬ੍ਰਹਮ ਨਾਨਕ ਮਨ ਧਿਆਇਆ। ਆਸਾ ਮਹੱਲਾ ਪੰਜਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।